ਭਗਵੰਤ ਮਾਨ ਜੀ, ਤੇਰੇ ਚੁਟਕਲਿਆਂ ਨੇ ਸਾਨੂੰ ਲੁੱਟ ਲਿਆ। ਆ ਬੰਨ ਦੇ ਆ ਇੱਥੇ ਅੱਜ ਆਵੇ, ਇਰੀਗੇਸ਼ਨ ਦਾ ਮੰਤਰੀ ਲੈ ਗਿਆ, ਇਹਨਾਂ ਦਾ ਅਸਤੀਫੇ ਕਿਉਂ ਨਹੀਂ ਲੈਂਦਾ ਉਹ? ਕਿਉਂ ਨਹੀਂ ਮੁੱਖ ਮੰਤਰੀ ਆਉਂਦਾ? ਟੰਗੇ ਪਜਾਮਾ। ਜੇ ਪਿਓ ਦਾ ਪੁੱਤ ਤੇ ਆਵੇ, ਉਹਦਾ ਮੈਂ ਧੂਏ ਗੜੀ ਸੁੱਤਾ। ਜੇ ਪਿਓ ਦਾ ਪੁੱਤ ਤੇ ਆਵੇ ਸਾਹਮਣੇ, ਇਹਦਾ ਇੱਕ ਕੰਮ ਹੈਗਾ, ਜਿਹੜਾ ਬੋਲੂ ਪਰਚਾ ਕਰਦੇ ਉੱਤੇ। ਇੱਧਰਲੇ ਬੰਨੇ 15 ਦਿਨ ਪਾਣੀ ਵਗ ਗਿਆ, ਇਹ ਕਹੀ ਦਸਤਾ ਲੱਭਦੇ ਫਿਰਦੇ ਆ। ਐਸਡੀਐਮ ਫੋਨ ਕਰਦਾ ਤਹਿਸੀਲਦਾਰ ਨੂੰ, ਉਹ ਪਟਵਾਰੀ ਨੂੰ ਕਰਦਾ ਜੀ, ਕਹੀ ਲਿਆ, ਦਸਤਾ ਲਿਆ, ਬੰਦਾ ਲਿਆ, ਆਵਾ ਸਾਡੀਆਂ flood ਟੀਮਾਂ। ਅਕਾਲੀਆਂ ਨੇ ਕੀ ਕੀਤਾ, ਕਾਂਗਰਸ ਨੇ, ਉਹਨੂੰ ਡੰਡਾ ਫੜ ਲਓ ਯਾਰ। ਉਹ ਤੁਹਾਨੂੰ ਤਾਂ ਲਿਆਂਦਾ, ਮਾੜੇ ਸੀ, ਤੁਹਾਨੂੰ ਤਾਂ ਲਿਆਂਦਾ ਹੀ ਤਾਂ ਯਾਰ। ਤੁਸੀਂ 5 ਸਾਲ ਗੰਦ ਹੀ ਪਾ ਛੱਡਿਆ। ਜਦੋਂ ਉੱਠਦੇ ਨੇ ਅੱਧਾ ਘੰਟਾ ਲਾਉਂਦੇ ਬਾਦਲ ਤੇ ਅੱਧਾ ਲਾਉਂਦੇ ਕੈਪਟਨ, ਆਪਣੇ ਗਾਂਹ ਜਾਂਦੇ ਨੇ। ਉਹ ਤੁਹਾਨੂੰ ਤਾਂ ਤਾਂ ਲਿਆਂਦਾ, ਮਾੜੇ ਸੀ ਗੁਰੂਓ, ਤੁਹਾਨੂੰ ਤਾਂ ਲਿਆਂਦਾ ਸੀ ਕਿ 100% ਕੰਮ ਕਰਨਾ, ਪਰ ਤੁਸੀਂ ਤਾਂ ਪਿਓ ਦੇ ਪੁੱਤੋ 100% ਪਿੱਛੇ ਲੈ ਗਏ ਨੇ। ਅੱਜ ਪੂਰੇ ਪੰਜਾਬ ਦਾ ਬੇੜਾ ਇਰੀਗੇਸ਼ਨ ਸਾਡੇ ਸੈਕਟਰੀ ਕਿਸ਼ਨ ਕੁਮਾਰ ਨੇ ਕੀਤਾ। ਉਹਨੇ ਨਿਕਾਸ ਤੇ ਵਿਕਾਸ ਦਾ ਬੇੜਾ ਗਰਕ ਕਰਕੇ ਪੰਜਾਬ ਦਾ, ਤੇ ਪੰਜਾਬ ਅੱਜ ਸਾਰਾ ਡੋਬਤਾ ਜੀ। ਸਾਡੀ ਕੌਮ ਨੇ ਇਹੋ ਜਿਹੇ ਕੰਮ ਕੀਤੇ। ਉੱਤਰਾਖੰਡ ਮੁਸ਼ਕਲ ਆਈ, ਚੁੱਕਿਆ ਪਤੀਲਾ ਕੜਛੀ ਚੱਲ ਉੱਥੇ। ਰਾਜਸਥਾਨ ਆਈ, ਚੁੱਕਿਆ ਪਤੀਲਾ ਕੜਛੀ ਚੱਲ ਉੱਥੇ। ਮੈਂ ਸਾਰੀ ਵੱਡੀਆਂ ਵੱਡੀਆਂ ਐਨਜੀਓ, ਖਾਲਸਾ ਏਡ ਨੂੰ ਬੇਨਤੀ ਕਰਦਾ, ਛੱਡ ਦਿਓ ਖਹਿੜਾ, ਪੰਜਾਬ ਦੇ ਪਿੰਡ ਬਚਾਈਏ, ਪਹਿਲਾਂ ਪੰਜਾਬ ਨੂੰ ਸੋਨਾ ਬਣਾਈਏ। ਜਦੋਂ ਸਾਡੀ ਕਦਰ ਹੀ ਨਹੀਂ ਬਾਹਰ ਆ, ਸਾਡੇ ਲਾਗੇ ਦੋ ਸਟੇਟਾਂ ਪਾਣੀ ਮੰਗਦੀਆਂ, ਮੰਗਦੀਆਂ ਦੋਵਾਂ ਸਟੇਟਾਂ ਪਾਣੀ। ਉਹਨਾਂ ਦੋਨਾਂ ਸਟੇਟਾਂ ਦੀ ਇੰਨੀ ਹਿੰਮਤ ਨਹੀਂ ਪਈ ਕਿ ਅਸੀਂ ਤੁਹਾਨੂੰ 10 ਕਰੋੜ 20 ਕਰੋੜ ਰੁਪਈਆ ਦੇਵਾਂਗੇ। ਕਿਸੇ ਮੁੱਖ ਮੰਤਰੀ ਨੇ ਕਿਹਾ? ਇੱਕ ਉਹ ਸੈਣੀ ਬੈਠਾ ਹਰਿਆਣੇ ਦਾ, ਉਹ ਕਹਿੰਦਾ ਮੈਨੂੰ ਚਿੱਠੀ ਲਿਖੋ। ਉਹਨੂੰ ਇਹ ਨਹੀਂ ਪਤਾ ਕਿ ਸਾਡੀ ਵਿਰਾਸਤ ਕੀ ਆ। ਇਹ ਪੰਜਾਬੀ ਭੀਖ ਨਹੀਂ ਮੰਗਦੇ।
ਤਰਨਤਾਰਨ ਦੇ ਪਿੰਡ ਸਭਰਾ ਦੇ ਵਿੱਚ ਮੌਜੂਦ ਹਾਂ। ਸਭਰਾ ਦੇ ਵਿੱਚ ਤੁਸੀਂ ਮੇਰੇ ਪਿੱਛੇ ਪਾਣੀ ਦੇਖ ਸਕਦੇ ਹੋ। ਇਹ ਪਾਣੀ ਕੋਈ ਦਰਿਆ ਦਾ ਨਹੀਂ, ਦਰਿਆ ਦੇ ਵਿੱਚ ਨਹੀਂ ਵਹਿ ਰਿਹਾ, ਲੋਕਾਂ ਦੀਆਂ ਪੈਲੀਆਂ ਤੇ ਵਹਿ ਰਿਹਾ। ਕਿੰਨੀ ਸਪੀਡ ਨਾਲ ਪਾਣੀ ਵਹਿ ਰਿਹਾ, ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਸਰਕਾਰ ਇਹਨਾਂ ਲੋਕਾਂ ਦੀ ਸਾਰ ਲੈਣ ਲਈ ਆ ਰਹੀ ਆ ਜਾਂ ਨਹੀਂ ਆ ਰਹੀ, ਸਰਕਾਰ ਨੇ ਇਹਨਾਂ ਲੋਕਾਂ ਦੀ ਕਿੰਨੀ ਕੁ ਬਾਂਹ ਫੜੀ ਆ, ਸਾਰੀ ਗੱਲਬਾਤ ਕਰ ਲੈਂਦੇ ਆ। ਮੇਰੇ ਨਾਲ ਇੱਕ ਬਜ਼ੁਰਗ ਮੌਜੂਦ ਨੇ। ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਇਸ ਚੈਨਲ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਦੇ ਉੱਤੇ ਜਿਹੜਾ ਹਰੀਕਾ ਹੈਡ ਆ, ਉਹ ਪੁਲ ਤੋਂ ਸਮਥਿੰਗ 2 ਕਿਲੋਮੀਟਰ ਦੂਰ ਖਲੋਤੇ ਆ, ਤੁਸੀਂ ਸਾਹਮਣੇ ਦੇਖ ਰਹੇ ਹੋ। ਅੱਜ ਸਵੇਰ ਦੀ ਜਿਹੜੀ ਸਟੇਟਮੈਂਟ ਆ, ਸਵੇਰੇ 7 ਵਜੇ ਦੀ ਸਟੇਟਮੈਂਟ ਸੀ, ਇਹ 2,55,000 ਡਾਊਨ ਸਟ੍ਰੀਮ ਚੱਲ ਰਿਹਾ ਪਾਣੀ ਤੇ 2,63,000 ਜਿਹੜਾ ਸੀ ਪਾਣੀ ਉੱਥੇ ਕੈਪ ਕੀਤਾ ਰਿਹਾ।
ਜੀ,
ਤੇ ਕੱਲ ਰਾਤ 8 ਵਜੇ ਸਰਦਾਰ ਸੁਖਵਿੰਦਰ ਸਿੰਘ ਕਿਸਾਨ ਯੂਨੀਅਨ ਪ੍ਰਧਾਨ ਸਾਡੇ ਸਭਰਾ ਨੇ ਆਣ ਕੇ ਨਹਿਰਾਂ ਨੂੰ ਪਾਣੀ ਛੁਡਾਇਆ ਸੀ, ਜਿਹਦੇ ਵਿੱਚ ਵੀ ਕਾਫੀ ਤਾਦਾਦ ਦੇ ਵਿੱਚ ਪਾਣੀ ਜਾ ਰਿਹਾ।
ਉਹਨਾਂ ਨੇ
ਸੋ ਅੱਜ ਦੀ ਸਟੇਟਮੈਂਟ 255 ਵਾ, ਜਿਹੜੀ ਕੱਲ ਦੇ ਤੇ ਅੱਜ ਤੱਕ ਮੇਨਟੇਨ ਚੱਲ ਰਹੀ ਹੈ। ਸੋ ਜਿੱਥੋਂ ਤੱਕ ਮਸਲਾ ਸਾਡੇ ਇਸ ਦਰਿਆ ਦਾ ਵਾ, ਇਹ ਦਰਿਆ ਜਿਹੜਾ ਇੱਥੋਂ ਸਤਲੁਜ ਤੇ ਬਿਆਸ ਦਾ ਦੋਨਾਂ ਦਾ ਸੰਗਮ ਹੁੰਦਾ ਆਣ ਕੇ, ਤੇ ਇਸ ਟਾਈਮ ਜਦੋਂ ਬਾਰਿਸ਼ ਹੁੰਦੀ ਆ, ਬਹੁਤ ਜ਼ਿਆਦਾ ਪਾਣੀ ਜਿਹੜਾ ਸਾਡਾ ਦਿਹਾਤੀ ਪਿੰਡਾਂ ਦਾ ਏਰੀਆ ਦਾ ਪਾਣੀ, ਉਹ ਸਤਲੁਜ 'ਚ ਨਹੀਂ ਪੈਂਦਾ, ਉਹ ਬਿਆਸ 'ਚ ਪੈਂਦਾ।
ਹੁਣ ਇੱਥੇ ਜਿਹੜਾ ਬਿਆਸ ਦਰਿਆ ਦਾ ਤੇ ਸਤਲੁਜ ਦਾ ਟਕਰਾਅ ਹੁੰਦਾ, ਇੱਥੇ ਆਣ ਕੇ ਫਿਰ ਬਹੁਤ ਵੱਡੀ ਤਰਾਸਦੀ ਆ ਜਿਹੜੀ ਤੁਸੀਂ ਸਾਹਮਣੇ ਕੈਮਰਾਮੈਨ ਨੂੰ ਵਿਖਾਓ ਵੀ ਇਹ ਪਾਣੀ ਜਿਹੜਾ ਆ ਰਿਹਾ ਇੰਨਾ, ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਸਾਨੂੰ 88 ਵੀ ਆਇਆ, 20 ਵੀ ਆਇਆ, 23 ਵੀ ਆਇਆ ਤੇ ਅੱਜ 25 ਵੀ ਆਇਆ। ਉਹਦੇ ਚ ਕੀ ਹੈ ਕਿ ਸਾਡੀਆਂ ਜਿਹੜੀਆਂ ਸਾਡੇ ਦਾਦੇ ਪੜਦਾਦੇ ਕਦੀ 88 ਚਲੇ ਗਏ, ਅਗਾਂਹ ਸਾਡੀਆਂ ਔਲਾਦਾਂ ਅਸੀਂ ਆ 25 ਜਾ ਗਏ। ਮਤਲਬ ਸਾਡੀ ਜਿਹੜੀ ਬਰਬਾਦੀ ਆ ਉਹ ਨਿਸ਼ਚਿਤ ਆ ਕਿ ਹਰ 2 ਸਾਲ ਬਾਅਦ ਬਰਬਾਦੀ ਹੋ ਜੇ, 3 ਸਾਲ ਬਾਅਦ ਬਰਬਾਦ ਹੋ ਜੇ, ਅਸੀਂ ਬਰਬਾਦ ਹੋਣਾ ਵਾ। ਪਰ ਇੱਥੇ ਗੱਲ ਮਸਲਾ ਆਉਂਦਾ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਦਾ ਫੇਲੀਅਰ ਦੇਖੋ ਕਿੱਥੇ ਆ। ਮੈਂ ਕਹਿੰਦਾ ਬੜੀ ਦੁੱਖ ਦੀ ਗੱਲ ਆ ਕਿ ਪੰਜਾਬ ਸਰਕਾਰ ਇੱਕ ਚੁਣੀ ਹੋਈ 92 ਐਮਐਲਏ ਦੀ ਸਰਕਾਰ ਹੋਵੇ ਤੇ ਯਾਰ ਉਹ ਇੰਨੇ ਝੂਠ ਮਾਰ ਕੇ ਲੋਕਾਂ ਨੂੰ ਮਾਰਿਆ ਹੋਵੇ। ਅਸੀਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਕਿ 92 ਐਡੀ ਵੱਡੀ ਸਟੇਟਮੈਂਟ ਲੋਕਾਂ ਨੇ ਫੜ ਕੇ ਦਿੱਤੀ ਵੀ ਯਾਰ ਇਹਨਾਂ ਨੂੰ ਕੱਲ੍ਹ ਨੂੰ ਇਹ ਨਾ ਕਹਵੇ 10 ਟੁੱਟ ਗਏ, 5 ਟੁੱਟ ਗਏ। ਇਹਨਾਂ ਨੇ ਵੇਖੋ ਕੀ ਕੀਤਾ, ਜਦੋਂ ਅੱਜ ਨੂੰ ਪਤਾ ਵੀ 2 ਤੱਕ ਮੀਂਹ ਪੈਣਾ, ਛੋਟੇ ਬੱਚੇ ਵੀ ਦੱਸਦੇ ਆ ਵੀ ਨੈੱਟ ਦੱਸਦਾ ਮੀਂਹ ਪੈਣਾ, ਤੇ ਸਰਕਾਰ ਕੋਲ ਤਾਂ ਮਹਿਕਮਾ ਇਸ ਚੀਜ਼ ਦਾ, ਉਹਨੂੰ ਤਾਂ ਪਤਾ ਵੀ ਪਾਣੀ ਆਉਣਾ ਵਾ, ਇੰਨੇ ਮਿਲੀਅਨ ਪਾਣੀ ਆਉਣਾ, ਇੱਥੇ ਪਹਾੜ ਆਉਣੇ ਆ। ਤੇ ਸਰਕਾਰ ਨੇ ਕੀ ਕੀਤਾ, ਤਿਆਰੀ ਕੀ ਕੀਤੀ? ਵੇਖੋ, ਵਿਧਾਨ ਸਭਾ ਦਾ ਫਲੋਰ ਦਾ ਇੱਕ ਸਟੇਟਮੈਂਟ ਆ, ਗੋਇਲ ਸਾਹਿਬ ਜੋ ਸਾਡੇ ਇਸ ਇਰੀਗੇਸ਼ਨ ਦੇ ਮਿਨਿਸਟਰ ਆ, ਉਹ ਸਟੇਟਮੈਂਟ ਦੇ ਰਹੇ ਵੀ 2.5 ਕਰੋੜ ਰੁਪਈਆ ਅਸੀਂ ਰਿਪੇਅਰਿੰਗ ਤੇ ਲਾਤਾ, ਜਿਨ੍ਹਾਂ ਵਿੱਚ ਅਸੀਂ ਆਪਦੇ ਡੈਮ ਸਾਰੀ ਰਿਪੇਅਰ ਕੀਤੀ ਆ, ਖਲਾਈ ਕੀਤੀ ਆ ਪ੍ਰੋਪਰ, ਤੇ ਸਾਡੇ ਕੋਲ ਕਿੰਨੇ ਲੱਖ, 10 ਲੱਖ ਤੋੜਾ ਭਰਿਆ ਪਿਆ ਜਿਹੜਾ ਡੈਮਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ 'ਚ ਲੋੜ ਪੈਣ ਤੇ ਵਰਤਾਂਗੇ। ਪਰ ਬੜੀ ਦੁੱਖ ਦੀ ਗੱਲ ਆ, ਇਹਨਾਂ ਦੇ ਅਸਤੀਫੇ ਕਿਉਂ ਨਹੀਂ ਹੋਏ ਅਜੇ ਤੱਕ? ਇਹ ਦੱਸਣ, ਇਹ ਕਿਹਦੀ ਸਟੇਟਮੈਂਟ ਸੀ? ਇਹ ਕ੍ਰਿਸ਼ਨ ਕੁਮਾਰ ਦੀ ਸਟੇਟਮੈਂਟ, ਜਿਹੜਾ ਸਾਡਾ ਚੀਫ ਸੈਕਟਰੀ ਆ ਇਰੀਗੇਸ਼ਨ ਦਾ, ਇਹ ਉਹਦੀ ਸਟੇਟਮੈਂਟ ਦਫ਼ਤਰ ਚੋਂ ਆਣ ਕੇ ਤੇ ਗੋਇਲ ਸਾਹਿਬ ਦੇ ਟੇਬਲ ਤੇ ਆਉਂਦੀ, ਜਿਹੜੀ ਸਾਡੀ ਵਿਧਾਨ ਸਭਾ ਦੇ ਫਲੋਰ ਦੀ ਸਟੇਟਮੈਂਟ ਆ। ਤੇ ਅੱਜ ਆਣ ਕੇ ਉਹ ਦੱਸਣ ਵੀ ਕਿਹੜੀ ਕਿਹੜੀ ਨਿਕਾਸੀ ਕੀਤੀ ਆ, ਕਿਹੜੇ ਕਿਹੜੇ ਬੰਨ੍ਹ ਤੇ ਤੋੜੇ ਰੱਖੇ ਆ, ਕਿਹੜੇ ਕਿਹੜੇ ਬੰਨ੍ਹ ਦੀ ਮਜ਼ਬੂਤੀ ਕੀਤੀ ਆ। ਉਹ ਪੰਜਾਬ ਸਰਕਾਰ ਉਹਦੀ ਸਟੇਟਮੈਂਟ ਜਾਰੀ ਕਰੇ। ਜੇ ਨਹੀਂ ਤੇ ਇਸ ਟਾਈਮ ਜੇ ਸਹੀ ਪੁੱਛੋ, ਮੈਂ ਸਾਰੇ ਲੋਕਾਂ ਨੂੰ ਕਹਿੰਦਾ, ਭਰਾਓ, ਅਸੀਂ ਰਾਜਨੀਤਿਕ ਬੰਦਿਆਂ ਨੂੰ ਫੜਦੇ ਆਂ, ਆਉਂਦਿਆਂ ਰਾਜਨੀਤਿਕ ਬੰਦਿਆਂ ਦੇ ਅਸੀਂ ਜੁੱਤੀਆਂ ਮਾਰਦੇ ਆਂ, ਸਾਡਾ ਹੱਕ ਵੀ ਆ। ਉਹ 5 ਸਾਲ ਵਾਸਤੇ ਚੁਣੇ ਜਾਂਦੇ ਲੋਕੋ, ਉਹ ਕੌਣ ਆ? ਉਹ ਅਸੀਂ ਲੋਕ ਆ। ਉਹਨਾਂ ਨੇ ਟ੍ਰੇਨਿੰਗ ਨਹੀਂ ਕੀਤੀ ਹੁੰਦੀ, ਉਹਨਾਂ ਨੂੰ ਸਰਕਾਰ ਦੇ ਜਾ ਕੇ ਸਰਕਾਰ ਦੇ ਏਜੰਡੇ ਨਾਲ ਚੱਲਣਾ। ਉਹਨਾਂ ਦਾ ਕੰਮ ਆ ਕਾਨੂੰਨ ਬਣਾਉਣੇ ਤੇ ਕਾਨੂੰਨ ਲਾਗੂ ਕਰਾਉਣੇ, ਤੇ ਕਾਨੂੰਨ ਜਿਹੜੇ ਲਾਗੂ ਹੋਣੇ ਉਹ ਅਫਸਰਸ਼ਿਪ ਰਾਹੀਂ ਹੋਣੇ ਆ। ਅੱਜ ਜੇ ਪੰਜਾਬ ਉਜਾੜਿਆ ਲੋਕੋ, ਪੰਜਾਬ ਉਜਾੜਿਆ ਆਈਪੀਐਸ ਲੌਬੀ ਨੇ, ਅਫਸਰਸ਼ਾਹੀ ਨੇ। ਪੰਜਾਬ ਦੀ ਬਰਬਾਦੀ ਕਿਹਨੇ ਕੀਤੀ? ਅਫਸਰਸ਼ਾਹੀ ਨੇ। ਸਾਡੇ ਜਿਹੜੇ ਲੀਡਰ ਆ, ਇਹਨਾਂ ਨੂੰ ਥੋੜ੍ਹਾ ਪਤਾ ਦਰਿਆ ਕਿਵੇਂ ਬਣਨਾ। ਜਿਹੜੀ ਲੌਬੀ ਇਹਨਾਂ ਨੂੰ ਕੈਨੇਡਾ, ਅਮਰੀਕਾ ਵੀ ਟਕਰਾਇਆ ਜਾਂਦਾ ਵੀ ਜਾ ਕੇ ਟੈਕਨੋਲੋਜੀ ਲੈ ਕੇ ਆਓ, ਅਮਰੀਕਾ ਪਾਣੀ ਨੂੰ ਕਿੱਦਾਂ ਕੰਜ਼ੈਸ਼ਨ ਕਰਦਾ, ਉਹ ਮੀਂਹ ਦੇ ਪਾਣੀ ਨੂੰ ਕਿਸ ਤਰ੍ਹਾਂ ਕੰਜ਼ੈਸ਼ਨ ਕਰਦਾ, ਉੱਥੋਂ ਸਾਰੀ ਟੈਕਨੋਲੋਜੀ ਆਉਂਦੀ ਆ। ਤੇ ਅੱਜ 1985 ਤੋਂ ਬਾਅਦ ਇੱਕ ਵੀ ਅਫਸਰ ਕਹਵੇ
ਕਿ ਉਹਨੇ ਇਰੀਗੇਸ਼ਨ ਵਾਸਤੇ ਮਾਪਦੰਡ ਲਿਆਂਦਾ ਸੀ, ਆਹ ਦਰਿਆਵਾਂ ਵਾਸਤੇ ਪ੍ਰੋਟੋਕਾਲ ਸੀ, ਆਹ ਦਰਿਆਵਾਂ ਦਾ ਅਸੀਂ ਸੰਭਾਲ ਕਰਨ ਵਾਸਤੇ ਲਿਆਂਦਾ। ਇੱਕ ਵੀ ਅਫਸਰ ਕਵੇ, ਜਿਸ ਅਫਸਰ ਨੇ ਆਣ ਕੇ ਪੰਜਾਬ ਦੇ ਵਿੱਚ ਇੱਕ ਵੀ ਪਲਾਨ ਲਿਆ ਕੇ ਦਿੱਤੀ ਹੋਵੇ ਕਿ ਪੰਜਾਬ ਦੇ ਬੰਨਾਂ ਦੀ ਆਹ ਡਾਇਰੈਕਸ਼ਨ ਆ, ਆਹ ਸਾਡੇ ਪੁਲਾਂ ਦੀ ਆ। ਉਹ ਵੇਖੋ ਕਿੱਡੀ ਹਰਾਮਜ਼ਦਗੀ ਆ, 60 ਸਾਲ ਕਰਕੇ ਨੌਕਰੀ ਤੇ ਪੰਜਾਬ ਦੇ ਪੱਲੇ ਆਹ ਕੁਛ ਪਾਇਆ। ਹਰ ਸਾਲ ਫੜ ਆ ਜਾਣ ਤੇ ਸਾਡੇ ਲੋਕ, ਮੈਂ ਕਹਿੰਦਾ ਜਿਹੜਾ ਅਫਸਰ ਉਹ ਛਿੱਤਰ ਲਾਓ ਉਹਨਾਂ ਦੇ, ਜੁੱਤੀਆਂ ਮਾਰੋ। ਅਸੀਂ ਅੱਜ ਆਊਟ ਆਫ ਵੇ ਬੋਲਾਂਗੇ। ਕਿਉਂ? ਕਾਨੂੰਨ ਬਣਾਉਣ ਵਾਲੇ ਜਦੋਂ ਕਾਨੂੰਨ ਤੋੜ ਦੇਣ ਤੇ ਜਿਨ੍ਹਾਂ ਦੇ ਲਾਗੂ ਆ ਉਹਨਾਂ ਨੂੰ ਕਾਨੂੰਨ ਤੋੜ ਦੇਣਾ ਚਾਹੀਦਾ ਵਾ। ਜੇ ਅਫਸਰ ਕੰਮ ਨਹੀਂ ਕਰਦਾ, ਮੈਂ ਕਹਿੰਦਾ ਅੱਜ ਆਵੇ ਕਿਸ਼ਨ ਕੁਮਾਰ, ਅੱਜ ਪੂਰੇ ਪੰਜਾਬ ਦਾ ਬੇੜਾ ਇਰੀਗੇਸ਼ਨ ਸਾਡੇ ਸੈਕਟਰੀ ਕਿਸ਼ਨ ਕੁਮਾਰ ਨੇ ਕੀਤਾ। ਉਹ ਮੈਂ ਨਹੀਂ ਕਹਿ ਰਿਹਾ, ਉਹਦਾ ਚੁਣਿਆ ਹੋਇਆ ਐਮਐਲਏ ਕਹਿ ਰਿਹਾ, ਹਰਮੀਤ ਸਿੰਘ ਮਾਜਰਾ, ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਮਾਜਰੇ ਸਟੇਟਮੈਂਟ ਡਿੰਗੀ ਆ। ਉਹ ਕਦੋਂ ਬੋਲਿਆ? ਜਦੋਂ ਲੋਕ ਡਾਂਗਾਂ ਲੈ ਕੇ ਦੁਆਲੇ ਹੋ ਗਏ ਉਹਦੇ। ਉਦਣ ਉਹਨੂੰ ਇੱਕ ਮੁੱਠ ਮਿੱਟੀ ਨਹੀਂ ਚੁੱਕਣ ਦਿੱਤੀ। ਉਹ ਰੋ ਕੇ ਮਰ ਗਿਆ ਕਿ ਮੈਨੂੰ ਮਿੱਟੀ ਚੁੱਕ ਕੇ ਗੁਰਦੁਆਰੇ ਪਾ ਲੈਣ ਦੇ, ਨਾਲੇ ਮੇਰਾ ਨਿਕਾਸ ਹੋ ਜਾਊਗਾ, ਨਾਲੇ ਲੋਕਾਂ ਦਾ ਵਿਕਾਸ ਹੋ ਜਾਊਗਾ। ਉਹਨੇ ਨਿਕਾਸ ਤੇ ਵਿਕਾਸ ਦਾ ਬੇੜਾ ਗਰਕ ਕਰਕੇ ਪੰਜਾਬ ਦਾ, ਤੇ ਪੰਜਾਬ ਅੱਜ ਸਾਰਾ ਡੋਬਤਾ ਜੀ। ਰਹਿ ਗਈ ਗੱਲ ਸੈਂਟਰ ਦੀ, ਸੈਂਟਰ ਨੇ ਸਾਡੇ ਨਾਲ ਉਹ ਦੁਰਦਸ਼ਾ ਕੀਤੀ ਆ ਜਿਹੜੀ ਜ਼ਿੰਦਗੀ 'ਚ ਨਾ ਕੀਤੀ ਹੋਵੇ। ਉਹ ਮੈਂ ਕਹਿੰਦਾ ਯਾਰ ਥੋੜਾ ਬਹੁਤਾ ਮੋਦੀ ਤਰਸ ਖਾ। ਅੱਜ ਦੇਖੋ 25 ਦਿਨ ਹੋ ਗਏ ਸਾਡੇ ਉੱਤੇ ਆਫਤ ਬਣੀ ਨੂੰ, ਤੇ ਮੋਦੀ ਸਾਹਿਬ ਨੇ ਅੱਜ ਤੱਕ ਇੱਕ ਵੀ ਟਵੀਟ ਨਹੀਂ ਦਿੱਤਾ ਪੰਜਾਬ ਨੂੰ ਕਿ ਪੰਜਾਬੀਓ ਮੈਂ ਤੁਹਾਡੇ ਨਾਲ ਆ, ਘਬਰਾਓ ਨਾ, ਅਸੀਂ ਤੁਹਾਡੀ ਪੂਰਤੀ ਕਰੂੰਗਾ। ਅੱਜ ਤੱਕ ਕੇਂਦਰ ਸਰਕਾਰ ਜਿਹੜੀ ਕਹਿੰਦੀ ਪਿੰਡਾਂ ਨੂੰ ਵਧਣਾ, ਡਾਂਗਾਂ ਫੜੋ ਇਹਨਾਂ ਦੇ। ਅੱਜ ਮੋਦੀ ਦੇ ਕੋਲ ਇੱਕ ਵੀ ਟਵੀਟ ਨਹੀਂ ਆਇਆ ਮੰਤਰੀ ਦਾ ਕਿ ਮੋਦੀ ਆ ਕੇ ਕਹੇ ਕਿ ਮੈਂ ਪੰਜਾਬ ਨਾਲ ਖਲੋ ਗਿਆ, ਪੰਜਾਬੀਓ ਘਬਰਾਇਓ ਨਾ।
ਮੋਦੀ ਸਾਹਿਬ ਨੇ ਪਰਸੋਂ ਮਨ ਕੀ ਬਾਤ ਕੀਤੀ ਆ, ਉਹਦੇ 'ਚ ਵੀ ਹੜ੍ਹਾਂ ਦੀ ਗੱਲ ਨਹੀਂ ਕੀਤੀ, ਪੰਜਾਬ ਦੀ ਇੱਕ ਵੀ ਗੱਲ ਨਹੀਂ ਕੀਤੀ ਉਹ।
ਵੇਖੋ ਮੋਦੀ ਦਾ ਟਵਿੱਟਰ ਖੋਲ ਕੇ ਦੇਖੋ, ਮੋਦੀ ਦਾ ਟਵਿੱਟਰ 5-5 ਮਿੰਟ ਦੀ ਰਿਪੋਰਟ ਲੈਂਦਾ, ਕਿੱਥੇ ਐਕਸੀਡੈਂਟ ਹੋ ਗਿਆ, ਕਿੱਥੇ ਬਿਮਾਰੀ ਪੈ ਗਈ। ਉਹ ਪੰਜਾਬ ਵਾਸਤੇ ਇੰਨਾ ਧੱਕਾ ਯਾਰ। ਮੈਂ ਤੁਹਾਨੂੰ ਦੱਸਦਾ, ਅਸੀਂ 52% ਫੂਡ 'ਚ ਹਿੱਸਾ ਪਾਇਆ ਪਿਛਲੇ ਸਾਲ 'ਚ, 48% ਪੂਰੇ ਦੇਸ਼ ਦਾ। 34 ਲੱਖ ਝੋਨਾ ਏਕੜ ਸਾਡੇ ਪੰਜਾਬ 'ਚ ਆ ਤੇ ਪੂਰੇ ਦੇਸ਼ ਦੀ ਸਟੇਟਮੈਂਟ 5.5 ਲੱਖ ਆ, ਤੇ ਸਾਡੀ 4,70,000 ਦੀ ਸਟੇਟਮੈਂਟ ਨਿਕਲਣ ਡਈ ਕੱਲ੍ਹ ਦੀ, ਜਿਹੜੀ ਸਾਡੀ 4.75 ਲੱਖ ਬਰਬਾਦ ਹੋ ਗਈ ਸਾਡੀ। ਉਹ ਜਿਹਨੇ ਫੂਡ 'ਚ ਇੰਨਾ ਕੁਝ ਦਿੱਤਾ ਹੋਵੇ, ਉਹਦੇ ਵਾਸਤੇ ਗੰਦੀ ਸਰਕਾਰ। ਮੈਂ ਕਹਿੰਦਾ ਭਾਜਪਾ ਸਰਕਾਰ ਜਿਹੜੀ ਵਧਦੀ ਆ, ਇਹਨੂੰ ਪਿੰਡਾਂ 'ਚ ਨਾ ਵੜਨ ਦਿਓ। ਇਹ ਸਾਨੂੰ ਬੁੱਧੂ ਬਣਾ ਕੇ ਰੱਖਿਆ। ਜੇ ਸਾਡੇ ਨਾਲ ਦੁੱਖ ਦੀ ਘੜੀ 'ਚ ਨਹੀਂ, ਸਾਡੀ ਕਮੀ ਆ, ਸਾਡੀ ਕੌਮ ਨੇ ਇਹੋ ਜਿਹੇ ਕੰਮ ਕੀਤੇ। ਉੱਤਰਾਖੰਡ ਮੁਸ਼ਕਲ ਆਈ, ਚੁੱਕਿਆ ਪਤੀਲਾ ਕੜਛੀ ਚੱਲ ਉੱਥੇ। ਰਾਜਸਥਾਨ ਆਈ, ਚੁੱਕਿਆ ਪਤੀਲਾ ਕੜਛੀ ਚੱਲ ਉੱਥੇ। ਮੈਂ ਸਾਰੀ ਵੱਡੀਆਂ ਵੱਡੀਆਂ ਐਨਜੀਓ, ਖਾਲਸਾ ਏਡ ਨੂੰ ਬੇਨਤੀ ਕਰਦਾ, ਛੱਡ ਦਿਓ ਖਹਿੜਾ, ਪੰਜਾਬ ਦੇ ਪਿੰਡ ਬਚਾਈਏ, ਪੰਜਾਬ ਨੂੰ ਸੋਨਾ ਬਣਾਈਏ। ਜਦੋਂ ਸਾਡੀ ਕਦਰ ਹੀ ਹੈ ਨਹੀਂ ਬਾਹਰ, ਅੱਜ ਕਿਸੇ ਕੰਟਰੀ ਨੇ ਸਾਡਾ ਟਵੀਟ ਕੀਤਾ? ਕੋਈ ਕੰਟਰੀ ਵਧੀਆ? ਜੇ ਆਏ ਤਾਂ ਸਾਡਾ ਪਰਸਨਲ ਭਾਈਚਾਰਾ ਆਇਆ, ਭਾਵੇਂ ਰਾਜਸਥਾਨ ਤੋਂ ਆਇਆ ਤੇ ਭਾਵੇਂ ਹਰਿਆਣੇ ਤੋਂ ਆਇਆ। ਆ ਸਾਡੇ ਲਾਗੇ ਦੋ ਸਟੇਟਾਂ ਪਾਣੀ ਮੰਗਦੀਆਂ, ਮੰਗਦੀਆਂ ਦੋਵਾਂ ਸਟੇਟਾਂ ਪਾਣੀ। ਉਹਨਾਂ ਦੋਨਾਂ ਸਟੇਟਾਂ ਦੀ ਇੰਨੀ ਹਿੰਮਤ ਨਹੀਂ ਪਈ ਕਿ ਅਸੀਂ ਤੁਹਾਨੂੰ 10 ਕਰੋੜ, 20 ਕਰੋੜ ਰੁਪਈਆ ਦੇਵਾਂਗੇ। ਕਿਸੇ ਮੁੱਖ ਮੰਤਰੀ ਨੇ ਕਿਹਾ? ਇੱਕ ਉਹ ਸੈਣੀ ਬੈਠਾ ਵਾ ਹਰਿਆਣੇ ਦਾ, ਉਹ ਕਹਿੰਦਾ ਮੈਨੂੰ ਚਿੱਠੀ ਲਿਖੋ। ਉਹਨੂੰ ਇਹ ਨਹੀਂ ਪਤਾ ਕਿ ਸਾਡੀ ਵਿਰਾਸਤ ਕੀ ਆ। ਇਹ ਪੰਜਾਬੀ ਭੀਖ ਨਹੀਂ ਮੰਗਦੇ। ਜੇ ਉਹਨੂੰ ਸਾਡਾ ਰਹਿਮ ਸੀ, ਉਹਦਾ ਫਰਜ਼ ਬਣਦਾ ਸੀ ਪੈਕੇਜ ਐਲਾਨ ਕਰਦਾ ਪੰਜਾਬ ਵਾਸਤੇ। ਤੇ ਅੱਜ ਉਹਨੇ ਚਿੱਠੀ ਪਤਾ ਕੀ ਲਿਖੀ? ਸਾਡੀਆਂ ਨਹਿਰਾਂ 'ਚ ਪਾਣੀ ਨਾ ਛੱਡਿਓ। ਉਹ ਵੇਖੋ ਪੰਜਾਬੀਓ, ਤੁਹਾਡੇ ਕੋਲੋਂ ਡੈਮ ਜਿਹੜਾ ਸਾਡਾ ਕਾਨੂੰਨ ਬਣਾਇਆ ਸੀ ਭਾਖੜਾ ਡੈਮ ਦੀ, ਉਹਦੀ ਐਕਟੀਵਿਟੀ ਜੋ ਸਾਡਾ ਪੰਜਾਬ ਬਾਹਰ ਮਾਰਿਆ। ਸਾਡੇ ਕਿਸਾਨਾਂ ਨੂੰ ਉਹਨਾਂ ਡੈਮਾਂ ਤੇ ਆਪ ਕਬਜ਼ਾ ਕਰਨਾ ਪਊ। ਜਦੋਂ ਵੀ ਯੂਰਪ ਦੇਸ਼ਾਂ ਦੇ ਵਿੱਚ ਕਾਨੂੰਨ ਨੂੰ ਨਹੀਂ ਮੰਨਣ ਦਿੱਤਾ ਲੋਕਾਂ ਨੇ, ਤੇ ਲੋਕਾਂ ਨੇ ਕਾਨੂੰਨ ਹੱਥ 'ਚ ਲਿਆ ਤੇ ਦੇਸ਼ ਨੂੰ ਦੁਬਾਰਾ ਆਜ਼ਾਦ ਕਰਾਇਆ। ਇਹ ਅੱਜ ਬਣਾਉਣਾ ਪਊ ਕੰਮ। ਇਹ ਪੰਜਾਬ ਦੀ ਛੋਟੀ ਜਿਹੀ ਇੱਕ, ਵੇਖੋ, ਸਾਡੇ ਕੋਲ 2% ਆਬਾਦੀ ਦੇ ਬੰਦੇ ਅਸੀਂ, ਸਾਨੂੰ ਨੱਪਣਾ ਚਾਹੁੰਦੇ, ਇਹਨੂੰ ਇਤਿਹਾਸ ਵੀ ਪਤਾ। ਇਹ ਨੱਪਿਆਂ ਦੂਣੇ ਹੋਣੇ ਸਪਰਿੰਗ ਵਾਂਗੂ। ਅੱਜ ਸਾਡੀ ਮੌਜੂਦਾ ਸਰਕਾਰ, ਸਾਡੀ ਕੇਂਦਰ ਸਰਕਾਰ ਸਾਡਾ ਇਮਤਿਹਾਨ ਲੈ ਰਹੀ ਆ, ਪਰ ਉਹਨੂੰ ਇਹ ਨਹੀਂ ਪਤਾ ਇਹਨਾਂ ਨੇ ਬੜੇ ਬੜੇ ਸੰਕਟ ਕੱਟੇ ਆ, ਇਹ ਸਾਰੇ ਉੱਠਣੇ ਆ, ਸਾਡੀਆਂ ਐਨਜੀਓ ਆਉਣੀਆਂ ਵਾ। ਅੱਜ ਸਾਡਾ ਜਾ ਕੇ ਮੈਂ ਪਰਸੋਂ ਦੇਖਿਆ, ਮੈਂ ਕਹਿੰਦਾ ਰੋਣ ਨਿਕਲ ਗਿਆ। ਸਕਾਰਪੀਓ ਗੱਡੀਆਂ ਦੇ ਵਿੱਚ ਰੇਤਾ ਭਰ ਗਈ ਆ, ਕੋਠੀਆਂ ਡਿੱਗ ਪਈਆਂ, ਬੱਚੇ ਰੁੜ੍ਹ ਗਏ ਆ, ਤੇ ਸਾਡਾ ਮੁੱਖ ਮੰਤਰੀ, ਉਹ ਗੁਰੂਆ ਤੂੰ ਜਾ ਕੇ ਪੀਜ਼ੇ ਖਾਂਦਾ ਫਿਰਦਾ ਯਾਰ ਕਰਨਾਟਕਾ 'ਚ, ਕਿਹੜੇ ਸਾਨੂੰ ਬ੍ਰੇਕਫਾਸਟ ਦੇ ਰਿਹਾ ਓਏ? ਭਗਵੰਤ ਮਾਨ ਜੀ, ਤੇਰੇ ਚੁਟਕਲਿਆਂ ਨੇ ਸਾਨੂੰ ਲੁੱਟ ਲਿਆ। ਆ ਬੰਨ੍ਹ ਦੇ ਆ ਇੱਥੇ ਅੱਜ ਆਵੇ, ਇਰੀਗੇਸ਼ਨ ਦਾ ਮੰਤਰੀ ਲੈ ਗਿਆ, ਇਹਨਾਂ ਦਾ ਅਸਤੀਫੇ ਕਿਉਂ ਨਹੀਂ ਲੈਂਦਾ ਉਹ? ਕਿਉਂ ਨਹੀਂ ਮੁੱਖ ਮੰਤਰੀ ਆਉਂਦਾ? ਟੰਗੇ ਪਜਾਮਾ। ਜੇ ਪਿਓ ਦਾ ਪੁੱਤ ਤੇ ਆਵੇ, ਆਂਹਦਾ ਮੈਂ ਧੂਏ ਗਾੜੀ ਸੁੱਤਾ। ਜੇ ਪਿਓ ਦਾ ਪੁੱਤ ਤੇ ਆਵੇ ਸਾਹਮਣੇ, ਇਹਦਾ ਇੱਕ ਕੰਮ ਹੈਗਾ, ਜਿਹੜਾ ਬੋਲੂ ਪਰਚਾ ਕਰ ਦਿਓ ਉੱਤੇ। ਇਹਨਾਂ ਲੋਕਾਂ ਨੂੰ ਪਿੰਡਾਂ 'ਚ ਡਾਂਗਾਂ ਫੜੋ, ਇਹ ਨਹੀਂ ਸੂਤਰ ਆਉਣੇ। ਸਾਨੂੰ ਚਿੱਟੇ ਲੀੜੇ ਨਹੀਂ ਪਸੰਦ। ਸਾਡੀਆਂ ਮਾਵਾਂ ਰੁੜ੍ਹ ਗਈਆਂ, ਸਾਡੇ ਬੱਚੇ ਰੁੜ੍ਹ ਗਏ। ਸਾਡੀ ਸਟੇਟਮੈਂਟ ਭਗਵੰਤ ਮਾਨ ਨੂੰ ਪਹਿਲਾਂ ਪੁੱਛੋ, ਪਰਸੋਂ ਦੀ ਕਿਹੜੀ ਕਾਨਫਰੰਸ ਕੀਤੀ ਆ? ਅੱਜ ਤੱਕ ਜਦੋਂ ਪਾਣੀ ਆਉਂਦਾ, ਇੱਕ ਦਿਨ 'ਚ ਦੋ ਦੋ ਪ੍ਰੈਸਾਂ ਹੁੰਦੀਆਂ, ਡੈਮ ਵਧ ਗਿਆ, ਡੈਮ ਘਟ ਗਿਆ, ਕਿੱਥੇ ਪਾਣੀ ਆ ਰਿਹਾ, ਕਿੱਥੇ ਨਹੀਂ ਆ ਰਿਹਾ। ਇਹ ਜਹਾਜ਼ ਵਾਲੇ ਦਿਨ ਤੋਂ ਬਾਅਦ ਸਟੇਟਮੈਂਟ ਕਿੱਥੇ ਇਹਦੀ? ਉਹ ਕਿੱਥੇ ਕਰ ਰਿਹਾ ਕਾਨਫਰੰਸ? ਉਹ ਕਿਹੜਾ ਮਾਲ ਵੰਡ ਰਿਹਾ ਉਹ? ਜਦੋਂ ਵੀ ਪਤਾ ਸੀ ਕਿ ਫਲੱਡ ਆਉਣਾ ਵਾ, ਪਤਾ ਸੀ, ਸਾਨੂੰ ਇੱਕ ਸਟੇਟਮੈਂਟ ਜਾਰੀ ਕਰੇ। ਸਾਡੇ ਹਲਕੇ 'ਚ ਜਦੋਂ ਵੀ ਫਲੱਡ ਟੀਮਾਂ ਤਿਆਰ ਹੁੰਦੀਆਂ, ਉਹ ਪਹਿਲਾਂ ਤਿਆਰ ਬਰ ਤਿਆਰ ਹੁੰਦੀਆਂ ਵੀ ਜੇ ਫਲੱਡ ਆ ਗਏ ਤੇ ਸਾਡੀਆਂ ਟੀਮਾਂ ਡੀਸੀ ਦਫ਼ਤਰੇ ਫਲਾਣੇ ਕੈਂਪ 'ਚ ਸੁੱਤੀਆਂ ਵਾ। ਇੱਧਰਲੇ ਬੰਨੇ 15 ਦਿਨ ਪਾਣੀ ਵਗ ਗਿਆ, ਇਹ ਕਹੀ ਦਸਤਾ ਲੱਭਦੇ ਫਿਰਦੇ ਆ। ਐਸਡੀਐਮ ਫੋਨ ਕਰਦਾ ਤਹਿਸੀਲਦਾਰ ਨੂੰ, ਉਹ ਪਟਵਾਰੀ ਨੂੰ ਕਰਦਾ ਜੀ, ਕਹੀ ਲੈ ਆ, ਦਸਤਾ ਲੈ ਆ, ਬੰਦਾ ਲੈ ਆ, ਆ ਵਾ ਸਾਡੀਆਂ ਫਲੱਡ ਟੀਮਾਂ।
ਤੇ ਕਿਸ਼ਤੀ, ਉਹ ਕਿਸ਼ਤੀ ਲੱਕੜ ਦੀ ਵੀ ਹੈ ਨਹੀਂ ਤੁਹਾਡੇ ਕੋਲ। ਓਏ ਦੁਰ ਲਾਹਨਤ ਹੋਈ ਸਰਕਾਰ ਨੂੰ। ਅਸੀਂ ਟੈਕਸ ਭਰਦੇ ਡੱਬੀ ਤੱਕ। ਆਹ ਸਾਡੀ ਮਦਦ ਆ। ਸਾਡੇ ਬੱਚੇ ਰੋਡ ਤੇ, ਸਾਡੇ ਬੱਚੇ 15 15 ਸਾਲ, ਸਾਡੇ ਫਾਰਮ ਰੁੜ ਗਏ, ਸਾਡੇ ਡੰਗਰ ਰੁੜ ਗਏ, ਨਿਆਣੇ ਰੁੜ ਗਏ। ਉਹ ਕੀ ਦੇਣੀ ਜੇ ਸਾਨੂੰ? ਮੁਰਗੀ ਦੇ ਪੈਸੇ ਦਿੰਦੇ ਨੇ।
ਮੁਰਗੀਆਂ ਦੇ ਪੈਸਿਆਂ ਦੀ ਗੱਲ ਕਰੀਏ ਆਪਾਂ, ਭਗਵੰਤ ਮਾਨ ਨੇ ਕਿਹਾ ਸੀਗਾ ਵੀ ਮੈਂ ਮੁਰਗੀ ਤੱਕ ਦੇ ਪੈਸੇ ਦਊਂਗਾ, ਮੁਰਗੀ ਤੱਕ ਦਾ ਮੁਆਵਜ਼ਾ ਦਊਂਗਾ। ਜਿਹੜੀ ਆ ਮਾਲਕੀ ਜ਼ਮੀਨਾਂ ਦੇ ਵਿੱਚ ਦੀ ਪਾਣੀ ਵਹਿ ਰਿਹਾ ਹੈਗਾ, 2023 ਚ ਵੀ ਇੱਥੋਂ ਦੀ ਪਾਣੀ ਵਹਿਆ ਸੀ। 2023 ਚ ਇਹਨਾਂ ਜ਼ਮੀਨਾਂ ਦਾ ਮੁਆਵਜ਼ਾ ਮਿਲਿਆ ਕੋਈ?
ਵੇਖੋ, ਆ ਸਾਰੇ ਜਿਹੜੇ ਬੰਦੇ ਖਲੋਤੇ ਨਾ, ਇਹ ਚੋਂ 70 60% ਉਹ ਆ ਜਿਨ੍ਹਾਂ ਦੀ ਮਾਲਕੀ ਇਹਦੇ 'ਚ। ਐ ਨੂੰ ਕਰਕੇ ਪੁੱਛ ਲਓ ਕੈਮਰਾਮੈਨ ਨੂੰ, ਕਿਹਨੂੰ ਕਿਹਨੂੰ ਮੁਆਵਜ਼ਾ ਮਿਲਿਆ ਤੇ ਕੀ ਕੀ ਮਿਲਿਆ। ਸਾਡੀ ਗੱਲ ਨਾ ਕਹੋ, ਇਹਨਾਂ ਨੂੰ ਪੁੱਛ ਲਓ ਵੀ ਕਿਹਨੂੰ। ਆਹ ਖਲੋਤਾ ਸਾਡਾ ਸਰਪੰਚ, ਇਹਦੀ ਪੈਲੀ ਜੇ ਠਾੜ ਚਾਰ ਜੇ ਮੋਟਰਾਂ ਦੇ, ਇਹਨਾਂ ਨੂੰ ਇਹ ਤੋਂ ਪੁੱਛ ਲਓ।
ਸਰਪੰਚ ਸਾਹਿਬ, ਮਿਲਿਆ ਮੁਆਵਜ਼ਾ 2023 ਚ?
ਸਿਰਫ ਕੁਛ ਪੈਲੀ ਦਾ ਮਿਲਿਆ 6800 ਰੁਪਈਆ, ਬਾਕੀ ਦਾ ਕੁਛ ਨਹੀਂ ਮਿਲਿਆ।
ਇਹ 6800 ਕਹਿੰਦੇ ਸੈਂਟਰ ਨੇ ਦਿੱਤਾ, ਸਟੇਟ ਨੇ ਦਿੱਤਾ?
ਇਹ ਪਤਾ ਨਹੀਂ, ਸੈਂਟਰ ਨੇ ਦਿੱਤਾ, ਉਹ ਵੀ ਬੜਾ ਔਖਾ, ਪਟਵਾਰੀਆਂ ਨੂੰ ਮਿਲ ਕੇ ਕਿਹੜੀ ਗਰਦੌਰੀ ਉਹ ਸੌਖੀ ਕਰ ਦਿੰਦੇ ਆ। ਬਹੁਤ ਔਖਾ ਮਿਲਿਆ ਹੋਵੇ।
ਬਜ਼ੁਰਗ, ਜਦੋਂ ਪਹਿਲਾਂ ਪਾਣੀ ਆਉਂਦਾ ਸੀਗਾ ਤੇ ਅਕਾਲੀ ਦਲ ਦੀ ਵੀ ਸਰਕਾਰ ਰਹੀ ਆ, ਕਾਂਗਰਸ ਦੀ ਵੀ ਰਹੀ ਆ, ਉਹਨਾਂ ਸਮਿਆਂ 'ਚ ਕਦੇ ਜਦੋਂ ਪਾਣੀ ਆਇਆ ਮੁਆਵਜ਼ੇ ਮਿਲਦੇ ਸੀਗੇ?
ਵੇਖੋ, ਉਹਨਾਂ ਸਰਕਾਰਾਂ ਦੇ ਵਿੱਚ ਅਸੀਂ ਜੇ ਕਹੀਏ ਨਾ, ਇਹਨਾਂ ਸਰਕਾਰਾਂ ਨੇ ਕੁਝ ਵੱਖਰਾ ਕਰਨਾ ਸੀ। ਪਹਿਲਾਂ ਮੈਂ ਇੱਕ ਬੇਨਤੀ ਕਰਾਂ, ਜਿਹੜੇ ਵੀ ਕਿਸੇ ਬੰਦੇ ਨੂੰ ਕੋਈ ਕਹਿੰਦੀ ਹੈ ਨਾ, ਤੁਹਾਡਾ ਕੋਈ ਵੀ ਲੀਡਰ ਆਣ ਕੇ ਅਕਾਲੀਆਂ ਨੇ ਕੀ ਕੀਤਾ, ਕਾਂਗਰਸ ਨੇ, ਉਹਨੂੰ ਡੰਡਾ ਫੜ ਲਓ ਯਾਰ। ਉਹ ਤੁਹਾਨੂੰ ਤਾਂ ਲਿਆਂਦਾ, ਮਾੜੇ ਸੀ, ਤੁਹਾਨੂੰ ਤਾਂ ਲਿਆਂਦਾ ਹੀ ਤਾਂ ਯਾਰ। ਤੁਸੀਂ 5 ਸਾਲ ਗੰਦ ਹੀ ਪਾ ਛੱਡਿਆ। ਜਦੋਂ ਉੱਠਦੇ ਨੇ ਅੱਧਾ ਘੰਟਾ ਲਾਉਂਦੇ ਬਾਦਲ ਤੇ ਅੱਧਾ ਲਾਉਂਦੇ ਕੈਪਟਨ, ਮੁੜ ਗਾਂਹ ਜਾਂਦੇ ਜੇ। ਉਹ ਤੁਹਾਨੂੰ ਤਾਂ ਤਾਂ ਲਿਆਂਦਾ, ਮਾੜੇ ਸੀ ਗੁਰੂਓ। ਤੁਹਾਨੂੰ ਤਾਂ ਲਿਆਂਦਾ ਸੀਗਾ 100% ਕੰਮ ਕਰਨਾ, ਪਰ ਤੁਸੀਂ ਤਾਂ ਪਿਓ ਦੇ ਪੁੱਤੋ 100% ਪਿੱਛੇ ਲੈ ਗਏ ਨੇ। 12 12,000 ਮੁਆਵਜ਼ਾ ਤਾਂ ਇੱਧਰ ਨੂੰ ਘੁਮਾ ਲਓ ਮੈਂ ਅਕਾਲੀ ਸਰਕਾਰ ਦਾ ਵੀ, ਕੈਪਟਨ ਸਰਕਾਰ ਦਾ ਵੀ ਆਏ।
ਕਿਹੜੇ ਸਮੇਂ 'ਚ ਮਿਲਿਆ?
ਚੰਨੀ 17 ਚ 12,000 ਦੇ ਗਿਆ ਜੀ। ਆਹ ਪੁੱਛ ਲਓ, ਆ ਮੂੰਹ ਤੇ ਬੈਠੇ ਪੁੱਛੋ ਇਹਨਾਂ ਨੂੰ।
12,000 ਮਿਲਿਆ ਜੀ।
ਪਰ ਹੋਰ ਕਿਸੇ ਨੂੰ ਪੁੱਛੋ,
12,000 ਚੰਨੀ ਦੀ ਸਰਕਾਰ 'ਚ ਮਿਲਿਆ।
ਚੰਨੀ ਸਰਕਾਰ 12,000 ਮਿਲਿਆ।
ਉਧਰ ਪੁੱਛ ਕੇ ਆਓ।
ਬਾਈ ਜੀ, ਮਿਲਦੇ ਰਹੇ ਨੇ ਪਹਿਲਾਂ ਮੁਆਵਜ਼ੇ?
ਮਿਲਦੇ ਰਹੇ, 12-12 ਹਜ਼ਾਰ ਰੁਪਇਆ ਮਿਲਦਾ ਰਿਹਾ।
12-12,000 ਰੁਪਇਆ ਚੰਨੀ ਦੀ ਸਰਕਾਰ ਨੇ ਦਿੱਤਾ। ਜੇ ਹੁਣ ਮਹਿੰਗਾਈ ਭੱਤੇ ਦੀ ਗੱਲ ਕਰ ਲਈਏ, ਅੱਗੇ ਮਹਿੰਗਾਈ 2017 ਨਾਲੋਂ ਤਾਂ ਵਧੀ ਹੋਈ ਆ, ਇਹਨਾਂ ਕੰਨੀਓ ਕੋਈ ਵੀ ਮੁਆਵਜ਼ਾ ਨਹੀਂ ਆਇਆ?
ਨਹੀਂ ਨਹੀਂ, ਇਹਨਾਂ ਕੋਈ ਨਹੀਂ, ਉਹ ਆਇਆ 6800 ਦਾ ਆਇਆ, ਉਹ ਵੀ ਨਹੀਂ ਆਇਆ।
ਤੇ ਹੁਣ ਸਰਕਾਰ, ਪ੍ਰਸ਼ਾਸਨ ਦੇ ਅਧਿਕਾਰੀ ਜਾਂ ਹੋਰ ਆਉਂਦੇ ਆ ਬੰਨ ਬੰਨਣ ਲਈ ਇੱਥੇ?
ਆਉਂਦੇ ਆ ਘੱਟ ਹੀ, ਵਿਰਲੇ ਵਿਰਲੇ ਮਾੜੇ ਮਾੜੇ ਮੋੜ ਜੀ ਆਉਂਦੇ ਆ।